ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਇੱਕ ਭਰਵੀਂ ਮੀਟਿੰਗ ਜ਼ਿਲ੍ਹਾ ਆਗੂ ਸਕੱਤਰ ਸਿੰਘ ਕੋਟਲਾ, ਜ਼ੋਨ ਪ੍ਰਧਾਨ ਕੁਲਜੀਤ ਸਿੰਘ ਕਾਲੇ ਘਨੂਪੁਰ ਅਤੇ ਅਮਰਪਾਲ ਸਿੰਘ ਰੋਮੀ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਕਿਸਾਨਾਂ ਨੂੰ ਜਬਰੀ ਐਕਵਾਇਰ ਕੀਤੀਆਂ ਜਾ ਰਹੀਆਂ ਜ਼ਮੀਨਾਂ ਸੰਬੰਧੀ ਸਰਕਾਰ ਦੀ ਜੰਮ ਕੇ ਨਿੰਦਾ ਕੀਤੀ ਗਈ ਅਤੇ ਇਸ ਮੌਕੇ ਪੁਤਲਾ ਵੀ ਫੂਕਿਆ ਗਿਆ। ਪੰਜਾਬ ਅਤੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨ ਆਗੂ ਸਕੱਤਰ ਸਿੰਘ ਕੋਟਲਾ ਨੇ ਆਖਿਆ ਕਿ ਕੇਂਦਰ ਅਤੇ ਪੰਜਾਬ ਦੀਆਂ ਸਰਕਾਰਾਂ ਕਿਸਾਨਾਂ ਦੀ ਵਿਰੋਧੀ ਹਨ ਅਤੇ ਕਿਸਾਨਾਂ ਦੀਆਂ ਜ਼ਮੀਨਾਂ ਬਿਨਾਂ ਪੈਸੇ ਦਿੱਤੇ ਹੀ ਜਬਰੀ ਅਕਵਾਇਰ ਕਰਨਾ ਚਾਹੁੰਦੀਆਂ ਹਨ। ਕਿਸਾਨਾਂ ਨੂੰ ਮਾਰਨ ਤੇ ਤੁਲੀਆਂ ਹੋਈਆਂ ਹਨ, ਜਿਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ ਸਾਡੀ ਯੂਨੀਅਨ ਇਸ ਧੱਕੇਸ਼ਾਹੀ ਦੇ ਖਿਲਾਫ ਤਗੜਾ ਸੰਘਰਸ਼ ਵਿੱਢੇਗੀ। ਇਸ ਮੌਕੇ ਅਵਤਾਰ ਸਿੰਘ ਬਾਵਾ, ਕੁਲਜੀਤ ਸਿੰਘ ਕਾਲੇ ਘਨੂਪੁਰ, ਧਨਵੰਤ ਸਿੰਘ ਖਿਆਲਾ, ਅਮਰਪਾਲ ਸਿੰਘ ਰੋਮੀ, ਗੁਲਜ਼ਾਰ ਸਿੰਘ ਭੈਣੀ, ਕੁਲਵੰਤ ਸਿੰਘ ਕੋਟਲਾ, ਨਰਿੰਦਰ ਸਿੰਘ ਪਿੱਟੇਵੱਡ, ਗੁਰਦੀਪ ਸਿੰਘ ਕਾਲੇ, ਕਾਬਲ ਸਿੰਘ ਕੋਟਲਾ, ਭਗਵੰਤ ਸਿੰਘ ਖਿਆਲਾ, ਸੋਹਣ ਸਿੰਘ ਛੇਡਣ, ਗੁਰਮੁਖ ਸਿੰਘ ਧੌਲ, ਸੁਰਜੀਤ ਸਿੰਘ ਬੋਪਾਰਾਏ ਸਮੇਤ ਕਈ ਹੋਰ ਵੀ ਕਿਸਾਨ ਆਗੂ ਇਸ ਮੌਕੇ ਹਾਜ਼ਰ ਸਨ।
ਅੱਜ ਹੀ ਸੁਣਿਆ ਪੰਜਾਬ ਸਰਕਾਰ ਤੇ ਮੋਦੀ ਦਾ। ਇਹ ਕੱਲ੍ਹ ਇਹਨਾਂ ਨੇ ਗੁਰਦਾਸਪੁਰ ਦੇ ਵਿੱਚ ਸਾਡੇ ਜਿਹੜੇ ਕਿਸਾਨਾਂ ਦੀ ਜ਼ਮੀਨ, ਉੱਥੇ ਜਿਹੜਾ NH highway ਨਿਕਲ ਰਿਹਾ, ਬਗੈਰ ਪੈਸੇ ਦਿੱਤਿਆਂ ਤੋਂ ਉੱਥੇ ਕੱਲ੍ਹ ਧੱਕੇ ਨਾਲ ਕਬਜ਼ਾ ਕੀਤਾ ਤੇ ਵੱਡੇ ਪੱਧਰ ਤੇ ਉੱਥੇ ਕਿਸਾਨਾਂ ਨੇ, ਤੁਸੀਂ ਵੇਖਿਆ, ਉੱਥੇ ਝੋਨੇ ਦੇ ਵਿੱਚ ਪੁਲਿਸ ਨੇ ਵੜ ਕੇ ਵੱਡੀ ਪੱਧਰ ਤੇ ਦੋ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਲਾ ਕੇ ਤੇ ਉੱਥੇ ਸਾਡੇ ਕਿਸਾਨਾਂ ਤੇ ਲਾਠੀ ਚਾਰਜ ਕੀਤਾ। ਤੇ ਜੇ ਕਿਤੇ ਪੁਲਿਸ ਇੰਨੀ ਸੁਹਿਰਦ ਆ ਤੇ ਪੰਜਾਬ ਦਾ ਲਾਅ ਐਂਡ ਆਰਡਰ ਇੰਨਾ ਜਿਹੜਾ ਵਿਗੜ ਰਿਹਾ ਤੇ ਉਧਰ ਕਿਉਂ ਨਹੀਂ ਇਹ ਜ਼ੋਰ ਲਾ ਰਹੀ ਜਿੰਨਾ ਕਿਸਾਨਾਂ ਤੇ ਲਾਇਆ? ਔਰ ਜਿੰਨਾ ਚਿਰ ਕਿਸਾਨਾਂ ਦਾ ਪੈਸਾ ਨਹੀਂ ਦਿੱਤਾ ਜਾਂਦਾ NH highway ਤੇ, ਓਨਾ ਚਿਰ ਕਿਸਾਨ ਬਿਲਕੁਲ 1 ਇੰਚ ਤੇ ਜ਼ਮੀਨ ਤੇ ਕਬਜ਼ਾ ਨਹੀਂ ਕਰਨ ਦੇਣਗੇ। ਔਰ ਜਿਹੜੀ ਲੈਂਡ ਪੂਲ ਪਾਲਿਸੀ ਲੈ ਕੇ ਆਈ ਸਰਕਾਰ ਦੀ, ਜਿਹੜੀ 24,346 ਕਿੱਲੇ ਜ਼ਮੀਨ ਜਾ ਰਹੀ ਆ ਪੰਜਾਬ ਦੀ, ਉਹ ਜਿਹੜੀ ਜ਼ਮੀਨ ਤੇ 1 ਇੰਚ ਤੇ ਹੀ ਸਰਕਾਰ ਦਾ ਕਬਜ਼ਾ ਨਹੀਂ ਹੋਣ ਦੇਵਾਂਗੇ, ਭਾਵੇਂ ਸਾਨੂੰ ਜਿੰਨੀ ਮਰਜ਼ੀ ਵੱਡਾ ਸੰਘਰਸ਼ ਕਰਨਾ ਪਵੇ, ਜਿੰਨੀਆਂ ਮਰਜ਼ੀ ਵੱਡੀਆਂ ਕੁਰਬਾਨੀਆਂ ਕਰਨੀਆਂ ਪੈਣ, ਕਿਉਂਕਿ ਜ਼ਮੀਨ ਬੰਦਾ ਸਿੰਘ ਬਹਾਦਰ ਨੇ 1710 ਦੇ ਵਿੱਚ ਸਾਨੂੰ ਦਿੱਤੀ, ਕਾਸ਼ਤਕਾਰ ਤੋਂ ਮਾਲਕੀ ਬਣਾਈ, ਤੇ ਜ਼ਮੀਨਾਂ ਐਵੇਂ ਨਹੀਂ ਦੇਵਾਂਗੇ। ਇਹ ਸਰਕਾਰ ਆਪਣੇ ਪੈਸੇ ਕਮਾਉਣ ਵਾਸਤੇ ਜਿਹੜਾ ਕੇਜਰੀ ਪੰਜਾਬ ਦੇ ਵਿੱਚ ਬਣ ਕੇ ਸਿਸੋਦੀਆ, ਉਹ ਇਲੈਕਸ਼ਨ ਲੜਨੀ ਚਾਹੁੰਦਾ, ਪੰਜਾਬ 'ਚੋਂ ਪੈਸੇ ਇਕੱਠੇ ਕਰਨਾ ਚਾਹੁੰਦਾ, ਤੇ ਸਰਕਾਰ ਜਿਹੜੇ ਪੰਜਾਬ ਦੇ ਕਿਸਾਨ ਹੈ ਬਿਲਕੁਲ ਇਹਨਾਂ ਨੂੰ ਇਹਨਾਂ ਦੀਆਂ ਨੀਤੀਆਂ ਤੋਂ ਵਾਪਸ ਮੋੜਨਗੇ ਔਰ ਵਾਪਸ ਭਜਾਉਣਗੇ। ਦੂਜੇ ਬੰਨੇ ਜਿਹੜੇ ਚਿੱਪ ਵਾਲੇ ਮੀਟਰ ਲੱਗਣ ਜਾ ਰਹੇ ਆ, ਜਿਹੜੀ ਸਾਡਾ ADO ਸਾਹਿਬ ਜਿਹੜਾ ਪੰਜਾਬ ਦਾ ਬਿਜਲੀ ਮੰਤਰੀ ਆ, ਜਿਹੜਾ ਸੈਂਟਰ ਸਰਕਾਰ ਦੇ ਵਿੱਚ ਜਿਹੜਾ ਬਿਜਲੀ ਮੰਤਰੀ ਆ ਖੱਟਰ ਸਾਹਿਬ ਦੇ ਮੰਨ ਕੇ ਆਇਆ ਵੀ ਅਸੀਂ ਚਿੱਪ ਵਾਲੇ ਮੀਟਰ ਲਾਉਣੇ ਤੇ ਬਿਜਲੀ ਬੋਰਡ ਅਡਾਨੀਆਂ ਅੰਬਾਨੀਆਂ ਨੂੰ ਵੇਚਣਾ। ਬਿਲਕੁਲ ਅਸੀਂ ਪੰਜਾਬ ਦੇ ਵਿੱਚ ਨਾ ਪੰਜਾਬ ਦੀ ਬਿਜਲੀ ਬੋਰਡ ਵਿਕਣ ਦੇਵਾਂਗੇ ਤੇ ਨਾ ਹੀ ਚਿੱਪ ਵਾਲੇ ਮੀਟਰ ਲੱਗਣ ਦੇਵਾਂਗੇ, ਕਿਉਂਕਿ ਜਿੰਨੀਆਂ ਵੀ ਜ਼ਮੀਨਾਂ ਪੰਚਾਇਤਾਂ ਨੇ ਦਿੱਤੀਆਂ, ਸਾਰੀਆਂ ਫਰੀ ਦਿੱਤੀਆਂ।
ਇਹ 1,60,000 ਕਰੋੜ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਲੋਕਾਂ ਦੀ, ਪੰਜਾਬੀਆਂ ਦੀਆਂ ਜਾਇਦਾਦਾਂ, ਜਿੰਨੇ ਬਿਜਲੀ ਬੋਰਡ ਗ੍ਰਿਡ ਬਣੇ ਆ, ਇਹ ਸਾਰੇ ਲੋਕਾਂ ਨੇ ਜ਼ਮੀਨਾਂ ਫ੍ਰੀ ਦਿੱਤੀਆਂ ਤੇ ਅਸੀਂ ਬਿਲਕੁਲ ਵੀ ਸਰਕਾਰ ਨੂੰ ਨਾ ਲੈਂਡ ਪੂਲ ਪਾਲਿਸੀ ਦੇ ਜ਼ਮੀਨਾਂ ਅਕਵਾਇਰ ਕਰਨ ਦੇਵਾਂਗੇ, ਨਾ ਚਿੱਪ ਵਾਲੇ ਮੀਟਰ ਲੱਗਣ ਦੇਵਾਂਗੇ ਤੇ ਨਾ ਹੀ ਬਗੈਰ ਪੈਸੇ ਦਿੱਤਿਆਂ ਤੋਂ ਜਿਹੜੀ ਐਨਐਚਏ ਹਾਈਵੇ ਜ਼ਮੀਨ ਅਕਵਾਇਰ ਕਰਨ ਦੇਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ੋਨ ਰਾਮਤੀਰਥ ਦਾ ਪ੍ਰਧਾਨ। ਅੱਜ ਜਿਹੜਾ ਜੀ ਕੱਲ੍ਹ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਹਾਈਵੇ ਨਿਕਲ ਰਿਹਾ ਸੀਗਾ, ਉਹਨਾਂ ਬਿਨਾਂ ਪੈਸੇ ਦਿੱਤਿਆਂ ਤੋਂ ਕਿਸਾਨਾਂ ਦੀ ਜਿਹੜੀ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ। ਝੋਨੇ ਲੱਗੇ ਦੇ ਵਿੱਚ ਉਹਨਾਂ ਪੋਕਲੈਨਾਂ ਫੇਰੀਆਂ। ਜਦੋਂ ਸਾਡੇ ਕਿਸਾਨਾਂ ਨੇ ਉਹਦਾ ਵਿਰੋਧ ਕੀਤਾ ਤੇ ਪੰਜਾਬ ਸਰਕਾਰ ਨੇ ਸਾਡੇ ਤੇ ਕਿਸਾਨਾਂ ਤੇ ਬਹੁਤ ਧੱਕਾ ਕੀਤਾ, ਲਾਠੀਚਾਰਜ ਕੀਤਾ। ਅੱਜ ਉਹਦੇ ਵਿਰੋਧ ਦੇ ਵਿੱਚ ਅਸੀਂ ਆਪਣਾ ਭਗਵੰਤ ਮਾਨ ਦਾ ਪੁਤਲਾ ਫੂਕਿਆ ਵਾ। ਬਾਕੀ 14 ਤਰੀਕ ਨੂੰ ਅਸੀਂ ਜਿਹੜਾ ਬਿਜਲੀ ਬੋਰਡ ਨੂੰ ਪ੍ਰਾਈਵੇਟ ਕਰਨ ਜਾ ਰਿਹਾ ਵਾ, ਉਹਦੇ ਵਾਸਤੇ ਅਸੀਂ ਚੀਫ ਬਾਰਡਰ ਤੇ ਧਰਨਾ ਸਾਡਾ ਲੱਗ ਰਿਹਾ ਵਾ। ਬਾਕੀ ਜਿਹੜੀ ਲੈਂਡ ਪੂਲਿੰਗ ਦੇ ਜ਼ਮੀਨ ਐਕਵਾਇਰ ਕਰਨ ਨੇ, ਅਸੀਂ ਉਹ ਕਿਸੇ ਕੀਮਤ ਤੇ ਨਹੀਂ ਹੋਣ ਦਿਆਂਗੇ। ਸਾਡੇ ਪਿੰਡਾਂ ਦੇ ਵਿੱਚ ਸਾਰੇ ਮਤੇ ਪੈ ਕੇ ਇਸ ਗੱਲ ਦੇ ਉੱਤੇ ਸਾਰੀ ਆਪਣਾ ਮੀਟਿੰਗਾਂ ਹੋ ਰਹੀਆਂ ਨੇ ਵੀ ਉਹ ਜਿਹੜੀ ਜ਼ਮੀਨ ਹੈ ਇੱਕ ਇੰਚ ਵੀ ਨਹੀਂ ਦਿਆਂਗੇ, ਭਾਵੇਂ ਸਰਕਾਰ ਕਿੰਨੀ ਵੀ ਚੜ੍ਹ ਕੇ ਆ ਜੇ। ਪਿੰਡਾਂ ਦੇ ਵਿੱਚੋਂ ਇਦਾਂ ਹੀ ਇਕੱਠ ਹੋ ਕੇ ਦਿੱਲੀ ਵਾਂਗੂ ਵੱਡਾ ਸੰਘਰਸ਼ ਲੱਗਣ ਦੀ ਵੀ ਆਸ ਆ ਵੀ ਜੇ ਸਰਕਾਰ ਨਾ ਟਲੀ ਤੇ ਪਹਿਲਾਂ ਵਾਂਗੂ ਜਿਵੇਂ ਸਾਡਾ ਮੋਰਚਾ ਚੱਲਿਆ ਸੀ ਦਿੱਲੀ, ਉਸੇ ਤਰ੍ਹਾਂ ਮੋਰਚਾ ਚੱਲੂਗਾ ਜੀ। ਧੰਨਵਾਦ। ਬਿਨਾਂ ਪੈਸੇ ਦੇਣ ਤੋਂ ਜੀ ਅਸੀਂ ਆਹੁੰਦੇ ਹਾਂ ਵੀ ਪਹਿਲਾਂ ਕਿਸਾਨ ਦੇ ਖਾਤੇ ਦੇ ਵਿੱਚ ਪੈਸੇ ਪਾਓ, ਫਿਰ ਜ਼ਮੀਨ ਤੇ ਕਬਜ਼ਾ ਕਰੋ। ਪਰ ਉਹ ਆਂਹਦੇ ਵੀ ਤੁਹਾਨੂੰ ਸੜਕ ਬਣਾ ਲੈਣ ਦਿਓ, ਤੁਹਾਡੇ ਖਾਤੇ 'ਚ ਦੁਬਾਰਾ ਫਿਰ ਅਸੀਂ ਪੈਸੇ ਪਾਵਾਂਗੇ, ਪਰ ਬਾਅਦ 'ਚ ਕਿਹਨੇ ਪਾਉਣੇ ਆ? ਇਸ ਕਰਕੇ ਕਿਸੇ ਕੀਮਤ ਤੇ ਵੀ ਅਸੀਂ ਕਬਜ਼ਾ ਨਹੀਂ ਦਿਆਂਗੇ।
ਜ਼ੋਨ ਰਾਮਤੀਰਥ ਦਾ ਖਜ਼ਾਨਚੀ ਜੀ। ਅੱਜ ਦਾ ਜਿਹੜਾ ਪੁਤਲਾ ਫੂਕਿਆ ਗਿਆ ਵਾ, ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਗੁਰਦਾਸਪੁਰ ਦੇ ਵਿੱਚ ਬਗੈਰ ਪੈਸੇ ਦਿੱਤਿਆਂ ਜਬਰੀ ਜ਼ਮੀਨ ਐਕਵਾਇਰ ਕਰ ਰਹੇ ਸੀ, ਉਹਦੇ ਰੋਸ ਵਜੋਂ ਇਹਨਾਂ ਨੇ ਜਿਹੜਾ ਵਾ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ। ਬੀਜੀਆਂ ਹੋਈਆਂ ਫਸਲਾਂ ਦੇ ਵਿੱਚ ਇਹਨਾਂ ਨੇ ਆਪਣੀਆਂ ਪੋਕਲੈਨਾਂ ਫੇਰੀਆਂ, ਜੋ ਕਿ ਸਰਾਸਰ ਧੱਕਾ ਵਾ ਕਿਸਾਨਾਂ। ਜਦੋਂ ਕਿ ਪਹਿਲਾਂ ਜਦੋਂ ਹਰ ਜਿਹੜਾ ਇਹਨਾਂ ਦੇ ਕਾਨੂੰਨਾਂ ਦੇ ਤਹਿਤ ਵੀ ਹੈਗਾ ਵਾ ਵੀ ਇਹ ਕਿਸਾਨ ਦੀ ਮਰਜ਼ੀ ਤੋਂ ਬਗੈਰਾ ਨਹੀਂ, ਜਿੰਨਾ ਚਿਰ ਪੈਸੇ ਨਹੀਂ ਦਿੱਤੇ ਜਾਂਦੇ, ਓਨਾ ਚਿਰ ਉਹਦੀ ਜ਼ਮੀਨ ਵਿੱਚ ਨਹੀਂ ਵੜਨਗੇ। ਪਰ ਇਹਨਾਂ ਨੇ ਧੱਕੇਸ਼ਾਹੀ ਕਰਕੇ ਤੇ ਜਿਹੜਾ ਜ਼ਮੀਨਾਂ ਦੇ ਵਿੱਚ ਵਾ ਜਿਹੜਾ ਨਜਾਇਜ਼ ਕਬਜ਼ਾ ਕੀਤਾ ਵਾ, ਉਹਦੇ ਰੋਸ ਵਜੋਂ ਜਿਹੜਾ ਵਾ ਅੱਜ ਦਾ ਪੁਤਲਾ ਫੂਕਿਆ ਗਿਆ ਵਾ। ਹੁਣ ਅਗਾਂਹ ਜਿਹੜਾ ਵਾ ਉਹਦੇ ਦੂਸਰਾ ਜਿਹੜਾ ਲੈਂਡ ਪੂਲਿੰਗ ਪਾਲਿਸੀ ਆ, ਉਹ ਸਰਕਾਰ ਪੰਜਾਬ ਨੂੰ ਉਜਾੜਨ ਲਈ ਜਿਹੜੀ ਆ ਇਹ ਲਿਆਈ ਆ, ਕਿਉਂਕਿ ਕਲੋਨੀਆਂ ਅੱਗੇ ਹੀ ਬਹੁਤ ਨੇ, ਕਲੋਨੀਆਂ ਦਾ ਇੱਥੇ ਵਸਣਾ ਕਿਹਨੇ ਆ? ਜਿਵੇਂ ਇੱਧਰ ਸਾਡੇ ਚੈਨਪੁਰ, ਬਲੱਗਣ, ਕੋਟਲਾ, ਝੰਜੋਟੀ ਪਿੰਡ ਆ, ਇੱਧਰ ਰਾਣੀਆਂ ਬਾਰਡਰ ਦੇ ਉੱਤੇ ਜਿਹੜਾ ਵਾ ਇਹ ਹੈਗਾ ਵਾ। ਇੱਧਰ ਜਲੰਧਰੋਂ, ਦਿੱਲੀਓਂ ਆ ਕੇ ਸਾਰਾ ਸ਼ਹਿਰ ਛੱਡ ਕੇ ਅੰਮ੍ਰਿਤਸਰ ਤੋਂ 20 ਕਿਲੋਮੀਟਰ ਆ ਕੇ ਕੌਣ ਪਲਾਟ ਖਰੀਦੂਗਾ? ਇਹ ਕਿਸੇ ਨੂੰ ਪਲਾਟ ਨਹੀਂ ਵੇਚਣੇ। ਇਹ ਸਾਰੀ ਮੁਫਤੋ ਮੁਫਤ ਜ਼ਮੀਨ ਜਿਹੜੀ ਆ, ਇਹ ਐਕਵਾਇਰ ਕਰਕੇ ਤੇ ਕਾਰਪੋਰੇਟ ਘਰਾਣਿਆਂ ਨੂੰ ਦਿੱਤੀ ਜਾਣੀ ਆ।
ਯੂਨੀਅਨ ਦਾ ਅਗਲਾ ਸਟੈਂਡ ਕੀ ਹੋਊਗਾ?
ਇਹਨਾਂ ਨੇ ਕੋਈ ਵੀ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਯੂਨੀਅਨ ਇਹਦਾ ਪੁਰਜ਼ੋਰ ਵਿਰੋਧ ਕਰੂਗੀ, ਡਟ ਕੇ ਵਿਰੋਧ ਕਰੂਗੀ। ਇਹਨਾਂ ਨੂੰ ਇੱਕ ਇੱਕ ਇੰਚ ਵੀ ਜ਼ਮੀਨ ਜਿਹੜੀ ਆ ਕਿਸੇ ਹਾਲਤ ਵਿੱਚ ਨਹੀਂ ਵਾਹੁਣ ਦਿੱਤੀ ਜਾਊਗੀ।